ਮਤਲਬ ਇਹ ਜਿਹੜੀ ਜਿਹੜੀਆਂ ਦੋ, ਇੱਕ ਪੰਜਾਬੀ ਫਿਲਮ ਆਈ, ਇੱਕ ਹਿੰਦੀ ਫਿਲਮ ਆਈ, ਇਹ ਤੁਹਾਨੂੰ ਲੱਗਦਾ ਕਿ ਕਾਲਪਨਿਕ ਹੈ, ਕੋਈ ਸੱਚਾਈ ਨਹੀਂ ਹੈਗੀ?
ਨਾ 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 ਨਾ, ਇਹ ਤਾਂ ਇਹ ਤਾਂ ਇਹ ਵਾਧੂ ਜਿਹੜੇ ਉੱਥੇ ਨਾਲ ਬੰਦੇ ਆ, ਉਹ 'ਚ ਇੱਕ ਟਿੱਕੀ ਮੁੰਡੇ ਦਾ ਬਹੁਤ ਰੋਲ ਰਿਹਾ।
ਹੂੰ।
ਉਹ ਟਿੱਕੀ ਜਦੋਂ ਜਿੱਦਣ ਇਹ ਮਰਿਆ, ਉਦਣ ਵੀ ਮੇਰੇ ਨਾਲ ਸੀ ਉਹ।
ਟਿੱਕੀ।
ਉਹਦਾ ਜਿਹੜੇ ਚ ਪੱਕੇ ਸੀ ਢੱਕਣ, ਉਹਦਾ ਜਿਹੜਾ ਮੁੰਡਾ ਸੀ ਸਟੇਜ ਸੈਕਟਰੀ ਹੁੰਦਾ, ਉਹ ਮੇਰੇ ਨਾਲ ਸੀ।
ਹੂੰ।
ਇੱਕ ਅਹ, ਮੱਖੀ ਹੁੰਦਾ ਸੀ, ਉਹ ਮੇਰੇ ਨਾਲ ਸੀ।
ਹੂੰ।
ਇੱਕ ਬੂਟਾ ਮੁਹੰਮਦ ਨੂੰ ਮੈਂ ਥੋੜ੍ਹੇ ਦਿਨ ਪਹਿਲਾਂ ਹਟਾਇਆ, ਜਿਹੜਾ ਬੂਟਾ ਮੁਹੰਮਦ ਬਹੁਤ ਵੱਡਾ ਆਰਟਿਸਟ, ਉਹ ਢੋਲਕ ਵਜਾਉਂਦਾ ਸੀ, ਉਹਨੂੰ ਮੈਂ ਦਸ ਦਿਨ ਪਹਿਲਾਂ ਚਮਕੀਲੇ ਨੂੰ ਲੜ ਕੇ ਉਹਦੇ ਨਾਲ ਹਟਾਇਆ।
ਸਿੰਗਰ, ਹਾਂਜੀ ਹਾਂਜੀ, ਬੂਟਾ ਮੁਹੰਮਦ।
ਮੈਂ ਯਾਰ ਮੇਰਾ ਬੰਦਾ ਮੈਨੂੰ ਦੇ ਦੇ।
ਅੱਛਾ ਅੱਛਾ, ਉਹ ਉਹ ਤੁਹਾਡਾ ਬੰਦਾ ਸੀ ਤੇ ਢੋਲਕੀ ਬਾਅਦ ਚਮਕੀਲਾ ਦੇ ਗਾਣ।
ਤੇ ਉਹ ਉਹ ਚਮਕੀਲੇ ਨੇ ਰੱਖ ਲਿਆ।
ਹਾਂ।
ਚਮਕੀ ਉਹ ਉਹ ਮਦਰੰਗ ਵਜਾਉਂਦਾ ਸੀ, ਬਹੁਤ ਅੱਛੀ ਵਜਾਉਂਦਾ ਸੀ, ਬਹੁਤ ਵਧੀਆ ਕਲਾਕਾਰ।
ਹੂੰ
ਮਾਨਕ ਸਾਹਿਬ ਨਾਲ ਜਾਂਦਾ ਰਿਹਾ, ਸਰਦੂਲ ਨਾਲ ਵੀ ਗਿਆ, ਤੇ ਉਹ ਮੇਰਾ ਮੇਰੇ ਵੀ ਬੋਰੀ ਸੈਟਿੰਗ ਸੀ ਉਹਦੀ।
ਹੂੰ ਹੂੰ
ਤੇ ਉਹ ਚਮਕੀਲੇ ਨੇ ਕਿਤੇ ਉਹ ਰੱਖ ਲਿਆ। ਮੈਂ ਉਹਨੂੰ ਕਿਹਾ ਯਾਰ ਇਹ ਪਹਿਲਾਂ ਤਾਂ ਉਹ ਕਹਿਣ, ਮੈਂ ਕਿਹਾ ਫਿਰ ਮੈਂ ਗੁੱਸੇ ਨਾਲ ਕਿਹਾ, ਮੈਂ ਜੇ ਨਾ ਰੱਖਿਆ ਫਿਰ ਦੇਖ ਲਈ।
ਹੂੰ ਹੂੰ
ਉਹਨੇ ਉਹਨੂੰ ਹਿਲਾਤਾ। ਅੱਠਾਂ ਦਿਨਾਂ ਬਾਅਦ ਉਹ ਉਹਦੀ ਇਹ ਕੰਮ ਹੋ ਗਿਆ।
ਹੂੰ
ਉਧਰ ਅਸੀਂ ਮਲੋਟ ਸੀ ਰਾਤ ਨੂੰ,